ਸੰਯੁਕਤ ਕਿਸਾਨ ਮੋਰਚਾ ਗੈਰ ਰਾਜਨੀਤਿਕ ਦੇ ਆਗੂ ਜਗਜੀਤ ਸਿੰਘ ਡੱਲੇਵਾਲ ਅੱਜ 4 ਮਹੀਨਿਆਂ ਤੋਂ ਬਾਅਦ ਆਪਣੇ ਪਿੰਡ ਡੱਲੇਵਾਲ ਵਿਖੇ ਪਹੁੰਚੇ ਤਾਂ ਉਹਨਾਂ ਦਾ ਆਕਾਸ਼ ਗੁੰਜਾਊ ਨਾਅਰਿਆਂ ਨਾਲ ਤੇ ਫੁੱਲਾਂ ਦੀ ਵਰਖਾ ਨਾਲ ਸਵਾਗਤ ਕੀਤਾ ਗਿਆ। ਉਹਨਾਂ ਆਪਣੇ ਸੰਬੋਧਨ ਦੌਰਾਨ ਕਿਹਾ ਕਿ ਕੇਂਦਰ ਦੀ ਭਾਜਪਾ ਸਰਕਾਰ ਅਤੇ ਪੰਜਾਬ ਦੀ ਆਮ ਆਦਮੀ ਪਾਰਟੀ ਸਰਕਾਰ ਨੇ ਕਿਸਾਨਾਂ ਨਾਲ ਧੋਖਾ ਕੀਤਾ। ਉਹ ਇਕੱਲੇ ਕਿਸਾਨਾਂ ਨਾਲ ਨਹੀਂ ਧੋਖਾ, ਆਮ ਲੋਕਾਂ ਨਾਲ ਵੀ ਧੋਖਾ ਹੈ। ਉਹਨਾਂ ਦੇ ਵੀ ਢਿੱਡ ਤੇ ਲੱਤ ਮਾਰੀ ਗਈ ਹੈ। ਅਸੀਂ ਉਹਦੇ ਲਈ ਸੰਘਰਸ਼ ਕਰਾਂਗੇ ਤੇ ਇਹ ਕਿਸਾਨ ਅੰਦੋਲਨ ਹੁਣ ਦੇਸ਼ ਭਰ ਦੇ ਵਿੱਚ ਜਾਵੇਗਾ। ਉਹਨਾਂ ਦੱਸਿਆ ਕਿ ਜਿਹੜਾ ਉੱਥੋਂ ਕਿਸਾਨਾਂ ਦਾ ਸਮਾਨ ਚੋਰੀ ਹੋਇਆ, ਭਾਵੇਂ ਟਰਾਲੀਆਂ ਤੇ ਭਾਵੇਂ ਹੋਰ ਸਮਾਨ, ਉਹਨੂੰ ਲੱਭਣ ਲਈ ਆਮ ਲੋਕਾਂ ਨੂੰ ਜਿਹੜਾ ਪੁਲਿਸ ਪ੍ਰਸ਼ਾਸਨ ਵੱਲੋਂ ਪਰੇਸ਼ਾਨ ਕੀਤਾ ਗਿਆ, ਉਹ ਵੀ ਚੰਗਾ ਨਹੀਂ, ਸ਼ੁਭ ਸੰਕੇਤ ਨਹੀਂ। ਅਸੀਂ ਉਹਦਾ ਵੀ ਸਟੈਂਡ ਲਵਾਂਗੇ, ਐਕਸ਼ਨ ਲਿਆ ਜਾਵੇਗਾ। ਭਾਈ ਬਲਦੇਵ ਸਿੰਘ ਵਡਾਲਾ ਜਿਹੜੇ ਉੱਘੇ ਕੀਰਤਨੀ ਨੇ, ਉਹਨਾਂ ਨੇ ਜਿੱਥੇ ਜਗਜੀਤ ਸਿੰਘ ਡੱਲੇਵਾਲ ਨੂੰ ਕਿਹਾ ਕਿ ਉਹ ਮਰਨ ਵਰਤ ਵਾਲਾ ਆਪਣਾ ਇਹ ਪ੍ਰੋਗਰਾਮ ਤਿਆਗ ਦੇਣ, ਇਹ ਖਿਆਲ ਤਿਆਗ ਦੇਣ, ਅਸੀਂ ਤੁਹਾਨੂੰ ਮਰਨ ਨਹੀਂ ਦੇਣਾ। ਤੇ ਉਹਨਾਂ ਨੇ ਉੱਥੇ ਹਾਜ਼ਰ ਬੀਬੀਆਂ ਨੂੰ ਕਿਹਾ ਕਿ ਹੁਣ ਚਾਰ ਚਾਰ ਬੱਚੇ ਇੱਕ ਇੱਕ ਘਰ 'ਚ ਪੈਦਾ ਕਰਨ ਦੀ ਲੋੜ ਹੈ। ਕਿਉਂ? ਕਿਉਂਕਿ ਇੱਕ ਜਗਜੀਤ ਸਿੰਘ ਡੱਲੇਵਾਲ ਨਹੀਂ ਲੜਾਈ ਲੜੂਗਾ, ਹੁਣ ਸਾਰਿਆਂ ਦੀ ਸਾਂਝੀ ਲੜਾਈ ਹੋ ਗਈ ਹੈ। ਉਹਨਾਂ ਨੇ ਕੇਂਦਰ ਸਰਕਾਰ ਤੇ ਪੰਜਾਬ ਸਰਕਾਰ ਤੇ ਬਹੁਤ ਤਿੱਖੇ ਨਿਸ਼ਾਨੇ ਸਾਧੇ। ਉਹਨਾਂ ਅਰਦਾਸ ਬੇਨਤੀ ਤੋਂ ਪਹਿਲਾਂ ਅਤੇ ਗੁਰਬਾਣੀ ਕੀਰਤਨ ਦੀ ਸਮਾਪਤੀ ਮੌਕੇ "ਕੁੱਤਾ ਰਾਜ ਬਹਾਲੀਐ ਫਿਰ ਚੱਕੀ ਚੱਟੈ", ਇਸ ਸ਼ਬਦ ਨਾਲ ਸਮਾਪਤੀ ਕੀਤੀ। ਉਹਨਾਂ ਨੇ ਵੀ ਤੇ ਉਹਨਾਂ ਤੋਂ ਇਲਾਵਾ ਹੋਰ ਵੀ ਬਹੁਤ ਸਾਰੇ ਕਿਸਾਨ ਆਗੂਆਂ ਨੇ ਆਪਣੇ ਸੰਬੋਧਨ ਦੌਰਾਨ ਕੇਂਦਰ ਦੀ ਭਾਜਪਾ ਸਰਕਾਰ ਨੂੰ ਤੇ ਪੰਜਾਬ ਦੀ ਆਪ ਸਰਕਾਰ ਨੂੰ ਨਿਸ਼ਾਨੇ ਤੇ ਰੱਖਿਆ। ਕਈਆਂ ਨੇ ਪੁਲਿਸ ਪ੍ਰਸ਼ਾਸਨ ਦੇ ਅਧਿਕਾਰੀਆਂ ਤੇ ਵੀ ਬਹੁਤ ਗੁੱਸਾ ਕੱਢਿਆ।
ਸਰਕਾਰਾਂ ਤੋਂ ਨਾ ਝਾਕ ਕਰੋ,
ਆਪਣੀ ਰਾਖੀ ਆਪ ਕਰੋ।
ਬੀਜੇਪੀ ਸਰਕਾਰ ਮੁਰਦਾਬਾਦ! ਬੀਜੇਪੀ ਸਰਕਾਰ ਮੁਰਦਾਬਾਦ! ਲੋਕਾਂ ਦੇ ਘਰ ਢਾਉਣ ਵਾਲੀ ਸਰਕਾਰ ਮੁਰਦਾਬਾਦ! ਲੋਕਾਂ ਦੇ ਘਰ ਢਾਉਣ ਵਾਲੀ ਸਰਕਾਰ ਮੁਰਦਾਬਾਦ! ਆਮ ਆਦਮੀ ਪਾਰਟੀ ਮੁਰਦਾਬਾਦ! ਆਮ ਆਦਮੀ ਪਾਰਟੀ ਮੁਰਦਾਬਾਦ! ਸਰਦਾਰ ਡੱਲੇਵਾਲ ਸਾਹਿਬ ਜਿੰਦਾਬਾਦ! ਸਰਦਾਰ ਡੱਲੇਵਾਲ ਸਾਹਿਬ ਜਿੰਦਾਬਾਦ! ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕੋਟਕਪੂਰਾ ਤੋਂ ਕੈਮਰਾਮੈਨ ਗੁਰਮੀਤ ਸਿੰਘ ਮੀਤਾ ਦੇ ਨਾਲ ਗੁਰਿੰਦਰ ਸਿੰਘ। ਸੰਯੁਕਤ ਕਿਸਾਨ ਮੋਰਚਾ ਗੈਰ ਰਾਜਨੀਤਿਕ ਦੇ ਆਗੂ ਜਗਜੀਤ ਸਿੰਘ ਡੱਲੇਵਾਲ ਅੱਜ 4 ਮਹੀਨਿਆਂ ਤੋਂ ਬਾਅਦ ਆਪਣੇ ਪਿੰਡ ਡੱਲੇਵਾਲ ਵਿਖੇ ਪਹੁੰਚੇ ਤਾਂ ਉਹਨਾਂ ਦਾ ਆਕਾਸ਼ ਗੁੰਜਾਊ ਨਾਅਰਿਆਂ ਨਾਲ ਤੇ ਫੁੱਲਾਂ ਦੀ ਵਰਖਾ ਨਾਲ ਸਵਾਗਤ ਕੀਤਾ ਗਿਆ। ਉਹਨਾਂ ਆਪਣੇ ਸੰਬੋਧਨ ਦੌਰਾਨ ਕਿਹਾ ਕਿ ਕੇਂਦਰ ਦੀ ਭਾਜਪਾ ਸਰਕਾਰ ਅਤੇ ਪੰਜਾਬ ਦੀ ਆਮ ਆਦਮੀ ਪਾਰਟੀ ਸਰਕਾਰ ਨੇ ਕਿਸਾਨਾਂ ਨਾਲ ਧੋਖਾ ਕੀਤਾ। ਉਹ ਇਕੱਲੇ ਕਿਸਾਨਾਂ ਨਾਲ ਨਹੀਂ ਧੋਖਾ, ਆਮ ਲੋਕਾਂ ਨਾਲ ਵੀ ਧੋਖਾ ਹੈ। ਉਹਨਾਂ ਦੇ ਵੀ ਢਿੱਡ ਤੇ ਲੱਤ ਮਾਰੀ ਗਈ ਹੈ। ਅਸੀਂ ਉਹਦੇ ਲਈ ਸੰਘਰਸ਼ ਕਰਾਂਗੇ ਤੇ ਇਹ ਕਿਸਾਨ ਅੰਦੋਲਨ ਹੁਣ ਦੇਸ਼ ਭਰ ਦੇ ਵਿੱਚ ਜਾਵੇਗਾ। ਉਹਨਾਂ ਦੱਸਿਆ ਕਿ ਜਿਹੜਾ ਉੱਥੋਂ ਕਿਸਾਨਾਂ ਦਾ ਸਮਾਨ ਚੋਰੀ ਹੋਇਆ, ਭਾਵੇਂ ਟਰਾਲੀਆਂ ਤੇ ਭਾਵੇਂ ਹੋਰ ਸਮਾਨ, ਉਹਨੂੰ ਲੱਭਣ ਲਈ ਆਮ ਲੋਕਾਂ ਨੂੰ ਜਿਹੜਾ ਪੁਲਿਸ ਪ੍ਰਸ਼ਾਸਨ ਵੱਲੋਂ ਪਰੇਸ਼ਾਨ ਕੀਤਾ ਗਿਆ, ਉਹ ਵੀ ਚੰਗਾ ਨਹੀਂ, ਸ਼ੁਭ ਸੰਕੇਤ ਨਹੀਂ। ਅਸੀਂ ਉਹਦਾ ਵੀ ਸਟੈਂਡ ਲਵਾਂਗੇ, ਐਕਸ਼ਨ ਲਿਆ ਜਾਵੇਗਾ। ਭਾਈ ਬਲਦੇਵ ਸਿੰਘ ਵਡਾਲਾ, ਜਿਹੜੇ ਉੱਘੇ ਕੀਰਤਨੀ ਨੇ, ਉਹਨਾਂ ਨੇ ਜਿੱਥੇ ਜਗਜੀਤ ਸਿੰਘ ਡੱਲੇਵਾਲ ਨੂੰ ਕਿਹਾ ਕਿ ਉਹ ਮਰਨ ਵਰਤ ਵਾਲਾ ਆਪਣਾ ਇਹ ਪ੍ਰੋਗਰਾਮ ਤਿਆਗ ਦੇਣ, ਇਹ ਖਿਆਲ ਤਿਆਗ ਦੇਣ, ਅਸੀਂ ਤੁਹਾਨੂੰ ਮਰਨ ਨਹੀਂ ਦੇਣਾ। ਤੇ ਉਹਨਾਂ ਨੇ ਉੱਥੇ ਹਾਜ਼ਰ ਬੀਬੀਆਂ ਨੂੰ ਕਿਹਾ ਕਿ ਹੁਣ ਚਾਰ ਚਾਰ ਬੱਚੇ ਇੱਕ ਇੱਕ ਘਰ 'ਚ ਪੈਦਾ ਕਰਨ ਦੀ ਲੋੜ ਹੈ। ਕਿਉਂ? ਕਿਉਂਕਿ ਇੱਕ ਜਗਜੀਤ ਸਿੰਘ ਡੱਲੇਵਾਲ ਨਹੀਂ ਲੜਾਈ ਲੜੂਗਾ, ਹੁਣ ਸਾਰਿਆਂ ਦੀ ਸਾਂਝੀ ਲੜਾਈ ਹੋ ਗਈ ਹੈ। ਉਹਨਾਂ ਨੇ ਕੇਂਦਰ ਸਰਕਾਰ ਤੇ ਪੰਜਾਬ ਸਰਕਾਰ ਤੇ ਬਹੁਤ ਤਿੱਖੇ ਨਿਸ਼ਾਨੇ ਸਾਧੇ। ਉਹਨਾਂ ਅਰਦਾਸ ਬੇਨਤੀ ਤੋਂ ਪਹਿਲਾਂ ਅਤੇ ਗੁਰਬਾਣੀ ਕੀਰਤਨ ਦੀ ਸਮਾਪਤੀ ਮੌਕੇ "ਕੁੱਤਾ ਰਾਜ ਬਹਾਲੀਐ ਫਿਰ ਚੱਕੀ ਚੱਟੈ", ਇਸ ਸ਼ਬਦ ਨਾਲ ਸਮਾਪਤੀ ਕੀਤੀ। ਉਹਨਾਂ ਨੇ ਵੀ ਤੇ ਉਹਨਾਂ ਤੋਂ ਇਲਾਵਾ ਹੋਰ ਵੀ ਬਹੁਤ ਸਾਰੇ ਕਿਸਾਨ ਆਗੂਆਂ ਨੇ ਆਪਣੇ ਸੰਬੋਧਨ ਦੌਰਾਨ ਕੇਂਦਰ ਦੀ ਭਾਜਪਾ ਸਰਕਾਰ ਨੂੰ ਤੇ ਪੰਜਾਬ ਦੀ ਆਪ ਸਰਕਾਰ ਨੂੰ ਨਿਸ਼ਾਨੇ ਤੇ ਰੱਖਿਆ। ਕਈਆਂ ਨੇ ਪੁਲਿਸ ਪ੍ਰਸ਼ਾਸਨ ਦੇ ਅਧਿਕਾਰੀਆਂ ਤੇ ਵੀ ਬਹੁਤ ਗੁੱਸਾ ਕੱਢਿਆ।
ਸਰਕਾਰਾਂ ਤੋਂ ਨਾ ਝਾਕ ਕਰੋ,
ਆਪਣੀ ਰਾਖੀ ਆਪ ਕਰੋ।
ਬੀਜੇਪੀ ਸਰਕਾਰ ਮੁਰਦਾਬਾਦ! ਬੀਜੇਪੀ ਸਰਕਾਰ ਮੁਰਦਾਬਾਦ! ਲੋਕਾਂ ਦੇ ਘਰ ਢਾਉਣ ਵਾਲੀ ਸਰਕਾਰ ਮੁਰਦਾਬਾਦ! ਲੋਕਾਂ ਦੇ ਘਰ ਢਾਉਣ ਵਾਲੀ ਸਰਕਾਰ ਮੁਰਦਾਬਾਦ! ਆਮ ਆਦਮੀ ਪਾਰਟੀ ਮੁਰਦਾਬਾਦ! ਆਮ ਆਦਮੀ ਪਾਰਟੀ ਮੁਰਦਾਬਾਦ! ਸਰਦਾਰ ਡੱਲੇਵਾਲ ਸਾਹਿਬ ਜਿੰਦਾਬਾਦ! ਸਰਦਾਰ ਡੱਲੇਵਾਲ ਸਾਹਿਬ ਜਿੰਦਾਬਾਦ! ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕੋਟਕਪੂਰਾ ਤੋਂ ਕੈਮਰਾਮੈਨ ਗੁਰਮੀਤ ਸਿੰਘ ਮੀਤਾ ਦੇ ਨਾਲ ਗੁਰਿੰਦਰ ਸਿੰਘ।